ਪਿੰਡ ਮੇਰੇ ਦੇ ਲੋਕਾਂ ਦੀ ਹੈ ਬੜੀ ਰਵਾਇਤ ਪੁਰਾਣੀ, ਅੰਮ੍ਰਿਤ ਵੇਲੇ ਜਾਗ ਸਵੇਰੇ ਪੜ੍ਹਨ ਗੁਰਾਂ ਦੀ ਬਾਣੀ। ਲੈ ਸਤਿਗੁਰ ਦੀ ਓਟ ਸਭ ਕੰਮਾਂ 'ਚ ਜਾਂਦੇ ਲਾਗੇ ਓਏ, ਆ ਅੱਖੀਂ ਵੇਖ ਲੈ ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਵੇਖ ਲੈ। ਸਤਿ ਸ਼੍ਰੀ ਅਕਾਲ ਦੋਸਤੋ, ਵੀਡੀਓ ਦੀ ਸ਼ੁਰੂਆਤ ਵਿੱਚ ਜਿਨ੍ਹਾਂ ਸਤਰਾਂ ਦਾ ਜ਼ਿਕਰ ਕੀਤਾ ਹੈ, ਉਹਨਾਂ ਨੂੰ ਗਾਉਣ ਵਾਲੇ ਗਾਇਕ ਹਰਭਜਨ ਮਾਨ ਦੇ ਅੱਜ ਅਸੀਂ ਜੱਦੀ ਪਿੰਡ ਖੇਮੂਆਣਾ ਦੇ ਵਿੱਚ ਪਹੁੰਚੇ ਹਾਂ। ਇੱਥੇ ਕਰਾਂਗੇ ਪਿੰਡ ਦੀ ਸੈਰ ਤੇ ਦੱਸਾਂਗੇ ਪਿੰਡ ਦਾ ਪਿਛੋਕੜ। ਪਿੰਡ ਖੇਮੂਆਣਾ, ਤਹਿਸੀਲ ਗੋਨਿਆਣਾ, ਪੁਲਿਸ ਥਾਣਾ ਨੇਹੀਆਂਵਾਲਾ, ਜ਼ਿਲ੍ਹਾ ਬਠਿੰਡਾ ਦਾ ਬਹੁਤ ਪੁਰਾਣਾ ਤੇ ਮਸ਼ਹੂਰ ਪਿੰਡ ਹੈ। ਖੇਮੂਆਣਾ ਪਿੰਡ ਸ਼੍ਰੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਚੁਰੰਜਾ ਤੇ ਬਠਿੰਡਾ ਵੱਲੋਂ ਜਾਂਦਿਆਂ ਸੱਜੇ ਹੱਥ ਮੁੱਖ ਰੋਡ ਤੋਂ ਤਿੰਨ ਕੁ ਕਿਲੋਮੀਟਰ ਪਿੱਛੇ ਹਟਵਾਂ ਹੈ। ਖੇਮੂਆਣਾ ਬਠਿੰਡੇ ਤੋਂ ਪੱਚੀ ਕਿਲੋਮੀਟਰ, ਗੋਨਿਆਣਾ ਤੋਂ ਚੌਦਾਂ ਕਿਲੋਮੀਟਰ, ਕੋਟਕਪੂਰਾ ਤੋਂ ਸੈਂਤੀ ਕਿਲੋਮੀਟਰ ਅਤੇ ਜੈਤੋ ਤੋਂ ਤੇਈ ਕੁ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਹੈ। ਇਸ ਦੇ ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਜੀਦਾ, ਰੋਮਾਣਾ ਅਜੀਤ ਸਿੰਘ, ਜੰਡਾਂਵਾਲਾ ਅਤੇ ਗਿੱਦੜ ਪਿੰਡ ਲੱਗਦੇ ਹਨ। ਪਿੰਡ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਇਹ ਪਿੰਡ ਵਿੰਝੂਕਿਆਂ ਦੀ ਭੈਣ ਖੇਮੀ ਮਾਈ ਨੇ ਵਸਾਇਆ ਸੀ। ਖੇਮੀ ਮਾਈ ਦੇ ਨਾਮ ਤੇ ਹੀ ਇਸ ਪਿੰਡ ਦਾ ਨਾਮ ਖੇਮੂਆਣਾ ਪਿਆ। ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਇਹ ਜੰਡ ਦਾ ਦਰਖਤ ਪਿੰਡ ਵਾਲਿਆਂ ਦੇ ਅਨੁਸਾਰ ਪਿੰਡ ਵਿੱਚ ਸਭ ਤੋਂ ਪੁਰਾਣਾ ਹੈ। ਉਸੇ ਸਮੇਂ ਦਾ ਹੈ ਜਦੋਂ ਪਿੰਡ ਵਸਿਆ। ਇਹ ਪਿੰਡ ਦੀ ਸੱਥ ਦੇ ਵਿੱਚ ਹੈ। ਖੇਮੂਆਣਾ ਦੇ ਆਸੇ-ਪਾਸੇ ਪਹਿਲਾਂ ਟਿੱਬੇ ਹੋਇਆ ਕਰਦੇ ਸਨ। ਪੁਰਾਣੇ ਪਿੰਡ ਹੋਣ ਕਰਕੇ ਪਿੰਡ ਦੀਆਂ ਕੁਝ ਪੁਰਾਣੀਆਂ ਤੇ ਤੰਗ ਗਲੀਆਂ ਵੀ ਹਨ। ਕਾਫੀ ਵੱਡਾ ਪਿੰਡ ਹੈ। ਪਿੰਡ ਦੀ ਤਕਰੀਬਨ ਪੱਚੀ ਕੁ ਸੌ ਵੋਟ ਹੈ ਤੇ ਪਿੰਡ ਦੀਆਂ ਮੁੱਖ ਤਿੰਨ ਪੱਤੀਆਂ ਹਨ, ਜਿਨ੍ਹਾਂ ਵਿੱਚ ਮਾਨ ਪੱਤੀ, ਭੁੱਲਰ ਪੱਤੀ ਅਤੇ ਸੰਧੂ ਪੱਤੀ ਹੈ। ਪਿੰਡ ਦੇ ਵਿੱਚ ਮਾਨ, ਭੁੱਲਰ, ਸੰਧੂ, ਚੱਠੇ, ਧਾਲੀਵਾਲ, ਬਰਾਗੀ ਸਾਧ, ਗਰੇਵਾਲ ਅਤੇ ਬਰਾੜ ਗੋਤ ਦੇ ਲੋਕ ਵੱਸਦੇ ਹਨ। ਖੇਮੂਆਣਾ ਪਿੰਡ ਵਿੱਚ ਜੱਟ ਸਿੱਖ, ਮਜ਼੍ਹਬੀ ਸਿੱਖ, ਰਮਦਾਸੀਏ, ਮਿਸਤਰੀ, ਬਾਣੀਏ, ਘੁਮਿਆਰ ਅਤੇ ਮਹਿਰਾ ਸਿੱਖ ਬਰਾਦਰੀ ਦੇ ਲੋਕ ਆਪਸ ਦੇ ਵਿੱਚ ਰਲ ਮਿਲ ਕੇ ਰਹਿੰਦੇ ਹਨ। ਪਿੰਡ ਦੇ ਲੋਕ ਧਾਰਮਿਕ ਬਿਰਤੀ ਵਾਲੇ ਹਨ। ਪਿੰਡ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਦੋ ਡੇਰਾ ਸਾਹਿਬ, ਡੇਰਾ ਗੋਪਾਲ ਦਾਸ ਜੀ ਅਤੇ ਸੰਤ ਮੀਆਂ ਸੋਂ ਵਾਲੇ ਪ੍ਰਤੀ ਵੀ ਲੋਕਾਂ ਦੀ ਅਥਾਹ ਸ਼ਰਧਾ ਹੈ। ਸਰਕਾਰੀ ਸਹੂਲਤਾਂ ਦੀ ਗੱਲ ਕਰੀਏ ਤਾਂ ਪਿੰਡ ਵਿੱਚ ਕਿਸਾਨਾਂ ਦੀ ਸਹੂਲਤ ਲਈ ਕੋਆਪਰੇਟਿਵ ਸੁਸਾਇਟੀ, ਦਾਣਾ ਮੰਡੀ, ਪੀਣ ਵਾਲੇ ਪਾਣੀ ਲਈ ਵਾਟਰ ਵਰਕਸ, ਸਿਹਤ ਸਹੂਲਤਾਂ ਲਈ ਡਿਸਪੈਂਸਰੀ, ਪਸ਼ੂ ਹਸਪਤਾਲ, ਖੇਡਣ ਲਈ ਖੇਡ ਸਟੇਡੀਅਮ ਅਤੇ ਬੱਚਿਆਂ ਦੀ ਪੜ੍ਹਾਈ ਲਈ ਸਰਕਾਰੀ ਪ੍ਰਾਇਮਰੀ ਸਕੂਲ ਅਤੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ। ਪਿੰਡ ਵਿੱਚ ਉੱਨੀ ਸੌ ਬਿਆਲੀ ਵੇਲੇ ਸਕੂਲ ਦੀ ਸਥਾਪਨਾ ਹੋਈ। ਚੰਗੀ ਸਿੱਖਿਆ ਸਹੂਲਤਾਂ ਹੋਣ ਕਰਕੇ ਪਿੰਡ ਖੇਮੂਆਣਾ ਦੇ ਜੰਮਪਲ ਸਭ ਤੋਂ ਵੱਧ ਸਰਕਾਰੀ ਮੁਲਾਜ਼ਮ ਹਨ ਅਤੇ ਇਸ ਸਕੂਲ ਦੀ ਸਥਾਪਨਾ ਮਹਾਰਾਜਾ ਫਰੀਦਕੋਟ ਵੱਲੋਂ ਕੀਤੀ ਗਈ ਸੀ। ਉਸ ਸਮੇਂ ਦੱਸਦੇ ਆ ਕਿ ਆਸੇ-ਪਾਸੇ ਦੇ ਤਕਰੀਬਨ ਬਾਰਾਂ ਤੇਰਾਂ ਪਿੰਡਾਂ ਦੇ ਜਿਹੜੇ ਲੋਕ ਇੱਥੇ ਪੜ੍ਹਦੇ ਸਨ। ਪਿੰਡ ਖੇਮੂਆਣੇ ਦੇ ਲੋਕਾਂ ਨੇ ਬਾਹਰਲੇ ਮੁਲਕਾਂ ਦੇ ਵਿੱਚ ਵੀ ਆਪਣੇ ਕਾਰੋਬਾਰ ਸੈੱਟ ਕੀਤੇ ਹਨ। ਖੇਤੀ ਦੀ ਗੱਲ ਕਰੀਏ ਤਾਂ ਇੱਥੇ ਕਣਕ ਅਤੇ ਝੋਨਾ ਮੁੱਖ ਫਸਲਾਂ ਹੁੰਦੀਆਂ ਹਨ। ਪੁਰਾਣੀਆਂ ਨਿਸ਼ਾਨੀਆਂ ਸਮੇਂ ਦੇ ਨਾਲ ਖਤਮ ਹੋ ਚੁੱਕੀਆਂ ਹਨ, ਜਿਨ੍ਹਾਂ ਦੇ ਵਿੱਚ ਪੁਰਾਣਾ ਖੂਹ ਸੀ। ਇਸ ਤੋਂ ਇਲਾਵਾ ਇੱਕ ਪੁਰਾਣਾ ਬੁਰਜ ਸੀ, ਜਿਸ ਦੇ ਉੱਪਰ ਖੜ੍ਹੇ ਹੋ ਕੇ ਬਠਿੰਡੇ ਵਾਲਾ ਕਿਲ੍ਹਾ ਨਜ਼ਰ ਆਉਂਦਾ ਸੀ। ਉਸੇ ਬੁਰਜ ਕਰਕੇ ਹੀ ਇਸ ਨੂੰ ਖੇਮੂਆਣਾ ਬੁਰਜ ਵੀ ਕਿਹਾ ਜਾਂਦਾ ਸੀ। ਇਸ ਪਿੰਡ ਦੇ ਬਸ਼ਿੰਦਿਆਂ ਨੇ ਆਪਣੇ ਪਿੰਡ ਦਾ ਨਾਮ ਨੂੰ ਹਮੇਸ਼ਾ ਹੀ ਉੱਚਾ ਰੱਖਿਆ ਹੈ ਤੇ ਇੱਕ ਵੱਖਰੀ ਪਹਿਚਾਣ ਦਿੱਤੀ ਹੈ। ਪਿੰਡ ਖੇਮੂਆਣਾ ਦੇ ਜੰਮਪਲ ਕਾਲਾ ਮੱਲ ਜੋ ਮੁਗਦਰ ਚੁੱਕਿਆ ਕਰਦੇ ਸਨ, ਆਸੇ-ਪਾਸੇ ਦੇ ਇਲਾਕੇ ਵਿੱਚ ਉਹਨਾਂ ਦਾ ਵੱਡਾ ਨਾਮ ਸੀ। ਉਹਨਾਂ ਦੇ ਮੁਗਦਰ ਅੱਜ ਵੀ ਪਿੰਡ ਵਿੱਚ ਸਾਂਭੇ ਹੋਏ ਨੇ। ਉਹਨਾਂ ਤੋਂ ਮਗਰੋਂ ਕੋਈ ਵੀ ਉਹਨਾਂ ਨੂੰ ਚੁੱਕ ਨਹੀਂ ਸਕਿਆ। ਉਹਨਾਂ ਦੇ ਸਮੇਂ ਲੋਕ ਕਾਲੇ ਮੱਲ ਵਾਲਾ ਖੇਮੂਆਣਾ ਕਰਕੇ ਜਾਣਦੇ ਸਨ। ਉਹਨਾਂ ਮਗਰੋਂ ਖੇਮੂਆਣਾ ਦੇ ਕਬੱਡੀ ਖਿਡਾਰੀ ਅਜੈਬ ਸਿੰਘ, ਜਿਨ੍ਹਾਂ ਨੂੰ ਧਰਤੀ ਧੱਕ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਖੇਮੂਆਣਾ ਦੀ ਗੱਲ ਹੋ ਰਹੀ ਹੋਵੇ ਤਾਂ ਹਰਭਜਨ ਮਾਨ ਦਾ ਜ਼ਿਕਰ ਨਾ ਹੋਵੇ, ਇਹ ਹੋ ਨਹੀਂ ਸਕਦਾ। ਹਰਭਜਨ ਮਾਨ ਤੇ ਖੇਮੂਆਣਾ ਕਦੇ ਵੀ ਵੱਖ ਨਹੀਂ ਹੋ ਸਕਦੇ। ਹਰਭਜਨ ਮਾਨ ਦਾ ਜਨਮ ਤੀਹ ਦਸੰਬਰ ਉੱਨੀ ਸੌ ਪੈਂਹਠ ਨੂੰ ਪਿੰਡ ਖੇਮੂਆਣਾ ਦੇ ਵਿੱਚ ਹੋਇਆ। ਮਾਨ ਸਾਹਿਬ ਨੇ ਉੱਘੇ ਕਵੀਸ਼ਰ ਕਰਨੈਲ ਸਿੰਘ ਪਾਰਸ ਜੀ ਤੋਂ ਸੰਗੀਤ ਸਿੱਖਿਆ ਲੈ ਉੱਨੀ ਸੌ ਅੱਸੀ ਵਿੱਚ ਆਪਣੀ ਗਾਇਕੀ ਦੀ ਸ਼ੁਰੂਆਤ ਕੀਤੀ। ਪਹਿਲਾਂ ਪਹਿਲ ਹਰਭਜਨ ਮਾਨ ਤੇ ਗੁਰਸੇਵਕ ਮਾਨ ਕਵੀਸ਼ਰੀ ਗਾਇਆ ਕਰਦੇ ਸਨ। ਨੇਕ ਇਰਾਦਾ ਤੇ ਕੀਤੀ ਮਿਹਨਤ ਕਦੇ ਵੀ ਅਜਾਈ ਨਹੀਂ ਜਾਂਦੀ। ਹਰਭਜਨ ਮਾਨ ਨੇ ਇਸ ਕਿੱਤੇ ਵਿੱਚ ਆਪਣੀ ਨਿਰੰਤਰ ਚਾਲ ਚੱਲਦਿਆਂ ਹੋਇਆਂ ਬਤੌਰ ਕਲਾਕਾਰ ਤੇ ਅਦਾਕਾਰ ਵਜੋਂ ਆਪਣਾ ਵੱਖਰਾ ਮੁਕਾਮ ਹਾਸਲ ਕੀਤਾ ਹੈ। ਉਹਨਾਂ ਦੇ ਗੀਤਾਂ ਨੂੰ ਰੇਡੀਓ ਤੋਂ ਸੁਣਨ ਤੋਂ ਲੈ ਕੇ ਅੱਜ ਸਪੋਟੀਫਾਈ ਤੱਕ ਦੇ ਸਰੋਤੇ ਉਹਨਾਂ ਦੇ ਨਾਲ ਹਨ। ਬੇਸ਼ੱਕ ਹਰਭਜਨ ਮਾਨ ਅੱਜ ਆਪਣੇ ਪਰਿਵਾਰ ਸਮੇਤ ਕੈਨੇਡਾ ਦੇ ਵਿੱਚ ਸੈੱਟ ਹਨ, ਪਰ ਉਹ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਆਪਣੇ ਪਿੰਡ ਜੱਦੀ ਘਰ ਆਉਂਦੇ ਰਹਿੰਦੇ ਹਨ। ਪਿੰਡ ਦੇ ਲੋਕ ਵੀ ਹਰਭਜਨ ਮਾਨ ਤੇ ਬਹੁਤ ਮਾਣ ਕਰਦੇ ਹਨ। ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਪੰਜਾਬੀ ਮਾਂ ਬੋਲੀ ਦਾ ਇਹ ਮਾਣ ਪੰਜਾਬੀ ਦੇ ਮਾਣ ਨੂੰ ਇਸੇ ਤਰ੍ਹਾਂ ਹੀ ਅੱਗੇ ਵਧਾਉਂਦਾ ਰਹੇ। ਪਿੰਡ ਖੇਮੂਆਣਾ ਦੇ ਵਿੱਚ ਹਰਭਜਨ ਮਾਨ ਨੇ ਆਪਣੀ ਫਿਲਮ ਮਿੱਟੀ ਵਾਜਾਂ ਮਾਰਦੀ ਦੀ ਸ਼ੂਟਿੰਗ ਵੀ ਕੀਤੀ। ਕਾਫੀ ਸਾਰੇ ਜਿਹੜੇ ਸੀਨ ਸੀ, ਉਹਨਾਂ ਦੇ ਵਿੱਚ ਹਰਭਜਨ ਮਾਨ ਦਾ ਜੱਦੀ ਘਰ, ਇਸ ਤੋਂ ਇਲਾਵਾ ਪਿੰਡ ਦੀ ਜਿਹੜੀ ਮਾਡਰਨ ਸੱਥ ਹੈ ਅਤੇ ਇੱਕ ਜਿਹੜਾ ਡਿਸਪੈਂਸਰੀ ਵਾਲਾ ਸੀਨ ਆ, ਉਹ ਸਾਰੇ ਪਿੰਡ ਖੇਮੂਆਣਾ ਦੇ ਵਿੱਚ ਹੀ ਫਿਲਮਾਏ ਗਏ ਸਨ। ਦੋਸਤੋ, ਇਹ ਸੀ ਹਰਭਜਨ ਮਾਨ ਦੇ ਜੱਦੀ ਪਿੰਡ ਖੇਮੂਆਣਾ ਦੇ ਬਾਰੇ ਵੀਡੀਓ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਵੱਧ ਤੋਂ ਵੱਧ ਦੋਸਤ ਮਿੱਤਰ ਜੋ ਹਰਭਜਨ ਮਾਨ ਦੀ ਗਾਇਕੀ ਨੂੰ ਪਿਆਰ ਕਰਦੇ ਨੇ, ਉਹ ਉਹਨਾਂ ਦੇ ਜੱਦੀ ਪਿੰਡ ਨੂੰ ਦੇਖ ਸਕਣ। ਜਲਦੀ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ। ਧੰਨਵਾਦ।